ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to another vlog.
ਹਾਂਜੀ, deep vlog Italy ਦਾ।
Deep vlog Italy ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਕਰਤੀ ਆਪਾਂ ਨੇ। ਉੱਠਣ 'ਚ ਥੋੜ੍ਹਾ ਲੇਟ ਹੋ ਗਿਆ ਅੱਜ, ਕਿਉਂਕਿ ਕੰਮ ਤੋਂ ਚੱਲਦੀਆਂ ਛੁੱਟੀਆਂ, ਇਸ ਕਰਕੇ ਉੱਠਣ 'ਚ ਥੋੜ੍ਹਾ ਲੇਟ ਹੈ।
ਬਾਹਰ ਟੁੱਟ ਕਰੋ।
ਚਾਹ ਪੀ ਲਈ?
ਹਾਂਜੀ, ਨਹੀਂ ਪੀਤੀ।
ਪੀਤੀ ਨਹੀਂ ਹਜੇ ਪੁੱਤ।
ਹਜੇ ਹਜੇ ਮੈਂ ਖਿਲਾਫ ਬਸ।
ਕੌਰਨਫਲੈਕਸ ਖਾਣੇ ਨੇ ਹਜੇ ਮੈਂ।
ਚਿਰਾਲੀ ਵਾਲੀ ਖਿਲਾਫ।
ਚਿਰਿਆਲੀ ਵਾਲੇ, ਹਾਂ।
ਹੈਲੋ ਹੈਲੋ ਜੋ ਹੈਲੋ ਜੋ।
ਚੱਲ ਗੰਜ ਪੈਣ ਲੱਗ ਗਈ ਯਾਰ ਸਿਰ 'ਚ, ਪੈਸੇ ਆਉਣ ਲੱਗ ਗਏ ਜ਼ਿਆਦਾ, ਇੱਕ ਤਾਂ ਕਰਕੇ ਗੰਜ ਪੈਣੀ ਸ਼ੁਰੂ ਹੋ ਗਈ ਹੈ ਨਾ।
ਕੀ? ਟੁੱਟ।
ਤੇ ਅੱਜ ਜਾਣਾ ਪਹਿਲਾਂ ਆਪਣੇ ਡਾਕਟਰ ਕੋਲ ਯਾਰ, ਇੱਕ ਡਾਕਟਰ ਦੀ ਅਪਾਇੰਟਮੈਂਟ ਲਈ ਹੋਈ ਆ, ਜਿਹੜਾ ਟੀਕਾ ਲਵਾ ਕੇ ਲਿਆਉਣਾ ਤੇਰੇ ਅੱਜ। ਓਕੇ। ਆਹ ਰਸਮ ਦੀ ਸਟੂਚੋ ਹੈ ਜੀ ਇੱਧਰ। ਉਹ ਦੇਖੋ, ਜਮੈਟਰੀ ਬਾਕਸ ਕੀ ਕਹਿੰਦੇ ਹੁੰਦੇ ਆਪਾਂ ਇੰਡੀਆ ਨੂੰ। ਤੂੰ ਵੀ ਲਾ ਤਾਂ ਹੀ ਨਾ। ਆਹ ਆਹ ਕਿਆ ਚੀਜ਼ ਆ? ਡੱਬਾ ਤਾਂ ਖਾਲੀ।
ਹੈਲੋ।
ਆ ਰਸਮ ਨੇ ਬਣਾਤਾ। ਹਾਂ ਨਾ, ਦੂਆ ਨਾਰਮਲ ਆ।
ਮੈਂ ਕਹਿ
ਆ ਰਸਮ ਨੇ ਡਰਾਇੰਗ ਬਣਾਈ ਮੇਰੇ ਹੱਥ ਤੇ। ਆ
ਮੈਂ ਕਹਿ ਲਾ।
ਗਧਾ ਆ, ਪਤਾ ਨਹੀਂ ਕਿੱਥੇ ਕਿੱਥੋਂ ਆਦਤ ਜੀ ਪੈ ਗਈ ਇਹਨੂੰ ਆਜਣਾ ਰਾਟ ਜਾ ਪਾਉਣ ਦੀ। ਉਹਦਾ ਕੰਮ ਕਰ ਲੈ ਫਿਰ ਹੁਣ।
ਮੈਂ ਨੀ ਕਰਨਾ।
ਲੈ, ਜੇ ਸਕੂਲ ਦੇ ਕੰਮ ਨੂੰ ਨਾ ਆਇਆ, ਪਤਾ ਨਹੀਂ ਕਿਆ ਹੋ ਜਾਂਦਾ ਇਹਨੂੰ, ਨਰਬੋਧ ਹੋ ਜਾਂਦੀ ਹੈ ਇੱਕ ਤਰ੍ਹਾਂ ਦੇ।
ਮੈਂ ਵੀ ਕਰਨਾ।
ਤੂੰ ਤੈਨੂੰ ਪਤਾ ਕੁਛ ਕਿਆ ਗੱਲ ਕਰ ਰਹੇ ਸੀ?
ਬਾਏ।
ਬਸ ਆਹ ਕੰਮ ਕਰਨਾ ਨੇ ਸਾਰੀ ਦਿਹਾੜੀ ਅੱਜ।
ਮੈਂ ਕੰਮ ਮੈਂ ਪੈਸਾ ਸਿਖਾ ਕੇ ਗਈ।
ਹੈਂ,
ਮੈਂ ਪੈਸਾ ਸਿਖਾ ਕੇ ਗਈ।
ਖੜ ਜਾ ਤੂੰ ਅੱਜ, ਤੂੰ ਨਾ ਟਿਕੀ ਅੱਜ।
ਪਾਪਾ, ਮੈਂ ਕੋਕੋਦਰੀਲੋ ਬੰਦ ਹੈ।
ਕੋਕੋਦਰੀਲੋ।
ਹਾਂਜੀ, ਸੱਪ ਵੀ, ਮੱਛੀ ਵੀ।
ਓਕੇ।
ਹੈਲੋ ਪਾਪਾ, ਬਲੌਗ
ਕੁਕੂ ਬਲੌਗ ਇਹ ਬਣਦਾ ਪੁੱਤਾ, ਹੋਰ ਕਿਆ।
ਤੁਹਾਨੂੰ ਸਾਸ ਹੀ ਕਾਲ ਤੋਂ ਗਿਆ। ਚਲੋ ਤੇ ਬਣਾਓ ਫਿਰ।
ਸੱਤ ਸੌ ਕਰ ਉਹ ਤਾਂ ਪਹਿਲਾਂ ਕਹਿਤਾ ਮੈਂ welcome back to another vlog, ਉਹ ਤਾਂ ਪਹਿਲਾਂ ਸ਼ੁਰੂ ਚ ਕਹਿੰਦੇ ਹੁੰਦੇ ਪੁੱਤ।
ਉਹ ਨਹੀਂ,
ਰਸਮ ਨੂੰ ਨਾ ਬਹੁਤ ਸ਼ੌਂਕ ਉਹਦਾ, ਉਹ ਕਹਿਣ ਦੀ "Hi everyone, welcome back to another vlog." ਇਹ ਮੈਨੂੰ ਉਹੀ ਕਹੀ ਜਾਂਦੀ, ਪਾਪਾ ਉਹੀ ਕਹੀ ਚਲੋ ਸਾਰੇ ਬਲੌਗ 'ਚ। ਚੱਲ ਕਹਿ ਰਹੇ ਤੂੰ ਫਿਰ।
ਤੁਸੀਂ ਦੋ ਮੈਨੂੰ
ਮੈਂ ਤਾਂ ਕਹਿਤਾ ਪੁੱਤਰ, "Hi everyone, welcome back to another vlog." ਤੁਹਾਡਾ ਨਵੇਂ ਬਲੌਗ 'ਚ ਸਵਾਗਤ ਕਰਦੇ ਆ ਆਪਾਂ। ਤੇ ਆ ਰਸਮ ਬੈਠੀ ਹੈ ਪਿੱਛੇ।
ਅਮੇ
ਜੇ ਇਹਨੂੰ ਕਹਿ ਦੇਣਾ ਸਕੂਲ ਦਾ ਕੰਮ ਕਰੋ, ਉਹ ਨਹੀਂ ਕਰਨਾ ਇਹਨੇ, ਪੁੱਠੇ ਸਿੱਧੇ ਕੰਮ ਕਰਦੀ ਆ
ਆ ਹਾਂ, ਮੈਂ ਪਪੀਤਾ, ਹਾਂ, ਮੈਂ ਪਪੀਤਾ ਡਾਂਸ ਸਿਖਾ ਕੇ ਗਈ ਆ।
ਇਹ। ਇਹਦੀ ਵੀ ਸੁਣ ਲਓ ਬਾਈ।
ਚੀਕਾ ਮਾਰਨਾ ਕਰ ਦਵਾਂ ਤੁਹਾਡੇ ਉੱਪਰ।
ਓਕੇ,
ਕਰਦਾ ਹਾਂ ਹਾਂ, ਮੈਂ ਤੁਹਾਡੇ ਉੱਪਰ ਪਪੀਤਾ ਮਾਰ ਦਵਾਂ।
ਹਟ ਜਾ, ਹਟ ਜਾ, ਹਟ ਜਾ। ਕਿੰਨਾ ਟਾਈਮ ਹੋ ਗਿਆ ਰਸਮ? ਮੈਂ ਡਾਕਟਰ ਦੇ ਵੀ ਜਾਣਾ ਪੁੱਤ।
ਤਰੇ ਤਰੇ ਹੋਇਆ ਤਰੇ deep vlog Italy ਦਾ ਚਲ ਗਿਆ।
ਏ ਏ ਏ ਲਾਡੀਆਂ ਪਾੜੀਆਂ, ਲਾਡੀਆਂ ਪਾੜੀਆਂ, ਲਾਡੀਆਂ ਪਾੜੀਆਂ।
ਦੇਖਦੇ
ਆ ਦੇਖੋ, ਮੇਰੇ ਪਾਪਾ ਲਾਈਟਾਂ ਬਦਲਣ ਲੱਗੇ। ਟੁੱਟਿਆ ਹੋਇਆ ਤੇ ਹੁਣ ਬਦਲਣ ਲੱਗਿਆ ਆ। ਇੱਧਰ ਜੋਬਨ ਬੈਠਾ ਏ, ਖੇਡਦਾ ਏ,
ਖੇਡਦਾ ਥੋੜ੍ਹਾ ਕੰਮ ਕਰਦਾ ਹੀ।
ਕੰਮ ਕਰਦਾ ਇੱਧਰ।
ਖੇਡਦਾ ਥੋੜੀ, ਕੰਮ ਕਰਦਾ ਹੈ। ਤੈਨੂੰ ਕੰਮ ਕਰਨਾ ਆਉਂਦਾ?
ਇੱਧਰ ਪਾਪਾ ਬੈਠੇ ਆ, ਲਾਈਟਾਂ ਠੀਕ ਕਰਦੇ ਆ। ਤੇ ਆ ਲਾਈਟ ਦਾ ਪਿਆ ਏ ਆ ਵਾਲਾ, ਆਹਾ ਜਿਹੜਾ ਤਾਰੇ ਇੱਥੋਂ, ਤੇ ਪਾਪਾ ਨੇ ਤਾਰ ਕੇ ਤੇ ਤਾਰ ਕੇ ਪਾਪਾ ਕੰਮ ਕਰਨ ਲੱਗ ਗਏ।
ਇਹ ਲੈ ਆ ਆ ਲੈ ਤੇਰਾ ਕੰਮ ਤਾਂ ਨਹੀਂ ਹੈਗਾ, ਲੈਟ ਆਦਾ ਹੈ।
ਤੇ ਇੱਧਰ ਜੋਬਨ ਬੈਠਾ ਏ, ਆ ਲਈ ਫਿਰਦਾ ਏ। ਆ ਪੇਚਕਸ, ਦੋ ਪੇਚਕਸ ਆ, ਦੋ ਆਹ ਵਾਲੇ ਦਿਖ ਰਹੇ ਆ।
ਆ ਦੇਖ ਮੈਂ ਕੀ ਬਣਾਇਆ ਕਿਚਨ।
ਇੱਧਰ ਪਾਪਾ ਕੰਮ ਕਰਦੇ ਆ, ਨਹੀਂ ਦਿਖਦਾ ਪਿਆ। ਹਾਂ, ਚਲੋ।
ਚੱਲ ਬਸ ਕਰ, ਬੰਦ ਕਰ ਦੇ।
ਕਿਹੜਾ ਡੱਬਾ?
ਰੋਸੋ ਜੀ ਦੱਬ ਦੇ। ਉਹ ਵੀ ਡਾਕਟਰ ਕੋਲ ਜਾ ਕੇ ਆਏ ਆ, ਐਡੇ ਐਡੇ ਪਰਚੇ ਕੱਢ ਕੇ ਦੇ ਦਿੱਤੀਆਂ ਉਹਨੇ ਤਾਂ ਮੈਨੂੰ। ਦੁਖਦਾ ਮੇਰਾ ਢਿੱਡ ਆ ਮਾੜਾ ਜਿਹਾ, ਆਹ ਟੈਸਟ ਕਰਾ, ਉਹ ਟੈਸਟ ਕਰਾ, ਦੋ ਤਿੰਨ ਟੈਸਟ ਕਰਾਉਣੇ ਪੈਣੇ ਹੁਣ। ਤੇ ਪਹਿਲਾਂ ਹੁਣ ਦਵਾਈ ਲੈ ਲਈ ਜਿਹੜੀ ਦਵਾਈ ਦਿੱਤੀ ਉਹਨੇ ਆ, ਕਿਉਂਕਿ ਦਵਾਈ ਵੀ ਬਹੁਤ ਜ਼ਰੂਰੀ ਹੈ। ਉਹ ਸਾਹਮਣੇ ਆ ਗਈ ਫਾਰਮੇਸੀਆ, ਜਿਹਨੂੰ ਆਪਾਂ ਇੰਡੀਆ ਮੈਡੀਕਲ ਸਟੋਰ ਕਹਿ ਦਿੰਦੇ ਆ। ਅੱਜ ਤੁਹਾਨੂੰ ਮੈਡੀਕਲ ਸਟੋਰ ਵੀ ਦਿਖਾ ਦਿੰਦੇ ਅੰਦਰੋਂ ਕਿੱਦਾਂ ਦੇ ਆ ਉਰੇ। ਧੁੱਪ ਬਹੁਤ ਅੱਜ, ਗਰਮੀ ਬਹੁਤ ਨਿਕਲੀ ਹੋਈ ਅੱਜ। ਧੁੱਪ 'ਚ ਖੜ੍ਹ ਨਹੀਂ ਹੁੰਦਾ ਅੱਜ ਤਾਂ, ਇੰਨੀ ਗਰਮੀ ਹੈ। ਦੁਪਹਿਰ ਦੇ ਪੂਰੇ ਬਾਰਾਂ ਵੱਜ ਗਏ ਨੇ, ਸਾਢੇ ਬਾਰਾਂ ਇਹ ਬੰਦ ਹੋ ਜਾਂਦੀ ਹੈ, ਫਿਰ ਖੁੱਲ੍ਹਦੀ ਉਹ ਤੋਂ ਬਾਅਦ ਤਿੰਨ ਵਜੇ, ਤਿੰਨ ਸਾਢੇ ਤਿੰਨ ਵਜੇ। ਉਹ ਖੜ੍ਹ ਜਾ, ਖੁੱਲ੍ਹਾ ਹੀ ਰਹਿ। ਲਓ ਜੀ, ਇੱਦਾਂ ਦੀ ਮੈਡੀਕਲ ਆ ਉਰੇ। ਹੁਣ ਦਵਾਈ ਲੈ ਲਈ, ਬਾਕੀ ਗੱਲਾਂ ਬਾਅਦ ਚ ਕਰਦੇ ਹਾਂ। ਲੋ ਵੀ ਦਵਾਈ ਲਿਆਂਦੀ ਆਪਾਂ ਨੇ। ਦਵਾਈ ਮਿਲੀ ਆਪਾਂ ਨੂੰ ਪੰਜ ਯੂਰੋ ਦੀ, ਉਹਦਾ ਦਸ ਯੂਰੋ ਦੀ ਸੀ। ਡਾਕਟਰ ਦੇ ਲਿਖਣ ਕਰਕੇ ਪੰਜ ਯੂਰੋ ਸਕੌਂਤੋ ਹੋ ਗਈ ਆਪਾਂ ਨੂੰ। ਜੇ ਡਾਕਟਰ ਲਿਖ ਕੇ ਦਿੰਦਾ ਏ ਤਾਂ ਸਿਰਫ ਇਹ ਕੁਝ ਪਰਸੈਂਟ ਪੈਸੇ ਲੈਂਦੇ ਆ, ਜੇ ਡਾਕਟਰ ਨਾ ਲਿਖਦੇ ਫਿਰ ਪੇਨੋ ਦੇਣੇ ਪੈਂਦੇ। ਜਿੰਨੇ ਦੀ ਹੈਗੀ ਇਹ ਦਵਾਈ ਤਾਂ ਫਿਰ ਉਨੇ ਹੀ ਦੇਣੇ ਪੈਂਦੇ।
ਪਾਸਤਾ। ਲੋ ਜੀ, ਅੱਜ ਘਰੇ ਪਾਸਤਾ ਬਣਾਇਆ। ਜੋ ਬਣਾ ਇੰਨਾ ਕਾ ਚੀਜ਼ ਦਾ।
ਮੈਂ ਧੋਂਦੀ ਦਾ ਆਪਣਾ ਖਾਂਦਾ ਨਹੀਂ।
ਤੇਰੇ ਕੋਲ ਖਾਂਦਾ ਹੈ? ਹਾਂ।
ਆਪਣਾ ਖਾਂਦਾ ਨਹੀਂ।
ਚਲ ਕੋਈ ਨਾ।
ਗੋ। ਹਮ
ਕਿਆ ਖੇਡਣਾ ਦੱਸ?
ਆ ਮੈਂ
ਲੋ ਬਾਈ, ਬੱਚਿਆਂ ਨਾਲ ਖੇਡਣ ਲੱਗੇ ਯਾਰ, ਹੁਣ ਤੰਗ ਕਰੀ ਜਾਂਦੇ ਆ ਇਹ। ਹੈ? ਚਲ ਆ ਜਾਓ ਹੁਣ।
ਤੁਸੀਂ ਵੀ ਆ ਜਾਓ।
ਬੱਲਾ ਬੱਲਾ, ਤੂੰ ਤਾਂ ਸਾਰਾ ਕੁਝ ਬਾਹਰ ਕੱਢ ਕੇ ਰੱਖਦਾ ਯਾਰ।
ਦੇਖ, ਆਪਾਂ ਇਹਨਾਂ ਦੇ ਉੱਪਰ ਛਾਲ ਮਾਰਨੀ, ਪਿੱਛੇ ਹੋਇਓ।
ਹਾਂ, ਓਕੇ।
ਉਹ ਇੱਥੇ ਖੜ ਜਾਓ।
ਇਹ ਛਾਲ ਮਾਰਨੀ ਹੈ?
ਇੱਥੇ ਆਪਾਂ ਇਹਨਾਂ ਦੇ ਉੱਪਰ ਇੱਥੇ ਫਿਰ ਤਾਂ ਛਾਲ ਮਾਰਨਾ।
ਹੂੰ ਹੂੰ ਓਕੇ।
ਜਦੋਂ ਆਪਾਂ ਇੱਥੇ ਆ ਗਏ, ਸਿੱਧਾ ਚੱਕ ਕੇ ਆਪਾਂ ਇੱਥੇ ਵਿੱਚ ਪਾਉਣੀ।
ਹਾਂ, ਓਕੇ ਬਾਬੇ ਨੇ।
ਫਿਰ ਬਾਅਦ ਚੋਂ ਫੇਰ ਆਈ ਕੱਢ ਦੇਣੀ।
ਚੱਲ ਠੀਕ ਹੈ, ਲੱਗ ਗਿਆ ਪਤਾ, ਲੱਗ ਗਿਆ ਲੱਗ ਗਿਆ ਪਤਾ। ਲਾ ਜਾ, ਆ ਜਾ ਫਿਰ, ਆ ਜਾ ਹੁਣ।
ਪਹਿਲਾਂ ਜੋਬਨ ਕਰ ਲਾਂ, ਜੋਬਨ ਦੇ ਬਣਾਉਂਦਾ ਨਹੀਂ।
ਚੱਲ ਆ ਜਾ, ਛੇਤੀ ਕਰ।
ਪਾਪਾ, ਕੱਢ ਕੇ ਆਓ ਤੁਸੀਂ ਹੁਣ, ਤੁਸੀਂ ਫਿਰ।
ਕੱਢ ਕੇ ਵਿੱਚ ਪਾਉਣੀ ਦੁਬਾਰੇ।
ਹਾਂਜੀ।
ਕਿਆ ਤੁਹਾਡੀਆਂ ਖੇਡਾਂ
ਹੈ?
ਉਹ ਇਹਦੇ ਵਿੱਚ ਹੁਣ।
ਹਾਂਜੀ।
ਓਕੇ। Vinto.
Quattro, cinque, sette, sei.
ਹੂੰ
E calu.
ਦੂਜੀ ਹੈ ਇਹ ਆ। ਚਲ ਪਿੱਛੇ ਮੈਂ ਆਉਣਾ, ਠੀਕ ਹੈ। Uno, due. ਪੁੱਤ ਇੰਗਲਿਸ਼ ਰਸਮ ਨੂੰ ਕੰਪੀਤੀ ਕਰਾ ਰਹੇ ਆ ਹੋਮਵਰਕ ਸਕੂਲ ਦਾ।
I like
English.
English.
ਚੱਲ ਹੁਣ ਕਿਹੜਾ ਰਹਿ ਗਿਆ ਤੇਰਾ? ਚੱਲ ਅਗਲਾ ਪਾਜੀ ਨਾ ਕੱਢ। ਹੂੰ ਪੈਨਸਲ ਕੱਢ ਲਾ ਮੂੰਹ ਚੋਂ। ਕੀ ਕਰਨਾ ਨਾ, ਦੇਖ ਧਿਆਨ ਨਾਲ।
Giusto questo.
ਹੈਂ,
ਇਹਦੇ ਮੈਨੂੰ ਵੀ ਪਤਾ ਹੈ।
ਪਤਾ ਏ ਬਰਾਬਰ।
ਹਾਂਜੀ, ਆਪਾਂ ਆ ਦੇਖੋ।
ਸਾਡੀਆਂ ਨੀਂਦਾਂ ਉਡਾਉਣ ਵਾਲਾ ਹੁਣ ਆਪ ਚੈਨ ਦੀ ਸੀ ਸੁੱਤਾ ਪਿਆ। ਬਹੁਤ ਖੇਡਿਆ ਅੱਜ, ਖੇਡ ਖੂਡ ਕੇ ਹੁਣ ਸੁੱਤਾ। ਬਹੁਤ ਔਖਾ ਸਲਾਇਆ। ਚੱਲ ਸੌਂ ਜਾ ਘੜੀ। ਲੋ ਰਸਮ ਨੂੰ ਪੜ੍ਹਾਈ ਕਰ ਕਰਕੇ ਨਾ ਭੁੱਖ ਲੱਗੇ ਪਾਸ ਤੇਰੀ, ਜ਼ੋਰ ਲੱਗ ਗਿਆ ਜ਼ਿਆਦਾ ਤਾਂ ਪੜ੍ਹਾਈ ਪਰ ਅੱਜ ਇਹਨੂੰ ਦੁਬਾਰਾ ਤੇ ਭੁੱਖ ਲੱਗੀ। ਹੁਣ ਥੋੜ੍ਹਾ ਜਿਹਾ ਪਾਸਤਾ ਬਚਿਆ ਵਾ ਤਾਂ ਹੁਣ ਉਹਦੇ ਕੀੜੀ ਦਿੱਤੀਆਂ ਵੀਆਂ ਤੇ ਨਾਲ ਟੀਵੀ ਦੇਖ ਰਹੀ ਹੈ। ਤੇ ਆਪਾਂ ਚੱਲੇ ਆ ਹੁਣ ਮਾਰਕੀਟ, ਨਾਲ ਛਿੰਦਾ ਬਾਈ ਤੇ ਮੈਂ, ਅਸੀਂ ਦੋਹੇ ਜਣੇ ਚੱਲੇ ਆ ਮਾਰਕੀਟ। ਥੋੜ੍ਹਾ ਸਮਾਨ ਲੈਣ ਵਾਲਾ ਘਰ ਦਾ, ਉਹ ਲੈ ਕੇ ਆਉਣਾ ਯਾਰ, ਉਹਨੇ ਵੀ ਤੇ ਮੈਂ ਵੀ। ਬਾਬਾ ਘਾਹ ਕੱਟਣ ਲੱਗਿਆ ਹੋਇਆ ਤੇ ਨੋਨੂ ਇਹ ਵਿਚਾਰਾ ਸਫਾਈ ਕਰਦਾ ਰਹਿੰਦਾ ਬਿਲਡਿੰਗ ਦੀ ਸਾਡੀ ਦੀ। ਪੈਨਸ਼ਨ ਹੋਇਆ ਵਾ, ਵਿਹਲੇ ਦਾ ਟਾਈਮ ਨਹੀਂ ਲੰਘਦਾ ਇਹਦਾ, ਤੇ ਏਦਾਂ ਘਾਹ ਕੱਟੀ ਜਾਂਦਾ ਸਾਰੀ ਦਿਹਾੜੀ। ਹਾਂ ਲਓ ਜੀ, ਚੱਲ ਸਫਾਈ ਕਰਤੀ ਵਧੀਆ। ਇੱਧਰ ਛਿੰਦਾ ਬਾਈ ਐਨਕਾਂ ਉਨਕਾਂ ਲਾ ਕੇ ਆ ਗਿਆ ਆਪਣੀਆਂ।
ਸਹੀ ਗੱਲ ਆ।
ਚੱਲੀਏ ਵੀਰ ਫਿਰ? ਹੋਰ ਹੋਰ ਕਰ ਦੂੰ ਮੈਂ ਗੱਡੀ ਕਰਦਾ ਸਾਈਡ ਨੂੰ। ਧੁੱਪਾਂ 'ਚ ਖੜੀ ਅੱਜ, ਸੇਕ ਮਾਰਦਾ ਹੁਣ। ਕੋਨਾਡ ਆਏ ਆ ਜੀ, ਕੋਨਾਡ ਮਾਰਕੀਟ ਦੇ ਵਿੱਚ। ਘਰੇਲੂ ਕੱਢਣ ਲੱਗਿਆ ਬਾਈ ਇੱਧਰ ਹਜੇ। ਗੱਡੀਆਂ ਬਾਈ ਬਹੁਤ ਗਰਮ ਹੋਈਆਂ ਪਈਆਂ ਕਰ ਧੁੱਪ 'ਚ ਖੜ ਖੜ ਕੇ ਨਾ। ਹੈਂ, ਹਜੇ ਅੱਜ ਪਹਿਲੇ ਦਿਨ ਗਰਮੀ ਪਈ ਆ ਸਵਾਦ ਕੇ ਚੰਗੀ ਤਰ੍ਹਾਂ। ਗੈਰ ਜੀ ਚਲਾਈ ਨਹੀਂ ਗੱਡੀ ਮੈਂ। ਹੈਂ,
ਉਹ ਤਾਂ ਸ਼ੁਰੂ ਹੋ ਗਈ।
ਸ਼ੁਰੂ ਹੋਈ ਬਾਈ, ਸਹੀ ਗੱਲ। ਬੜਾ ਅੰਦਰ ਬੜੀ ਦਮਾ ਦਮ ਠੰਡ ਜੀ ਪਵੇ ਆ ਗਿਆ। ਕਿੰਨਾ ਫਰਕ ਹੈ। ਇਹ ਰੱਖਦੇ ਕੂਲਿੰਗ ਪੂਰੀ ਕਰਕੇ ਐਨ। ਹੂੰ ਲੋ ਜੀ, ਮਿਲਦੇ ਆ ਤੁਹਾਨੂੰ ਬਾਅਦ ਚ। ਹੁਣ ਪਹਿਲਾਂ ਅਸੀਂ ਕਰ ਲਈਏ ਥੋੜ੍ਹੀ ਜਿਹੀ ਸ਼ਾਪਿੰਗ। ਤਾਂ ਕੋਨਾਡ ਵਾਲਿਆਂ ਦੇ ਬਾਈ ਕਣਕ ਦੇ ਪੈਕਿੰਗ ਕਿੰਨੀ ਕਿੰਨੀ ਕਰਕੇ ਰੱਖੀ ਵੀ ਹੈ। ਇਹ ਪਤਾ ਨਹੀਂ ਕਿੱਕਣਾ ਖਾਂਦੇ ਹੋਣਗੇ, ਦਾਲਾਂ ਦੂਲਾਂ 'ਚ ਰੱਖੀ ਹੋਈ ਇਹਨਾਂ ਨੇ ਉੱਪਰ ਤੇ ਵਿੱਚ ਇਹ ਕਣਕ ਰੱਖੀ ਹੋਈ ਹੈ। ਇੰਨੀ ਕੁ ਤਾਂ ਆਪਣੀ ਉੱਧਰ ਰੁਲਦੀ ਫਿਰਦੀ ਹੁੰਦੀ ਉੱਥੇ। ਲਿੱਤੇ ਅਸੀਂ ਮਿਲਣ ਜਾਂਦੇ ਆ ਤੇ ਟਿਕਟ ਲਾਈ ਜਾਂਦੇ ਅਸੀਂ ਇਹਦੀ ਸ਼ਿਮਲਾ ਮਿਰਚ ਦੀ। ਉਹ ਹੈਗੇ ਇੱਕ ਨੜਿਨਵੇਂ ਨੂੰ, ਇਹ ਹੈਗੇ ਦੋ ਅਠਾਨਵੇਂ ਨੂੰ, ਇੱਕ ਯੂਰੋ ਵੱਧ ਲਾਈ ਗਏ। ਚਲ ਪਤਾ ਲੱਗ ਗਿਆ ਪਹਿਲੇ ਟਾਈਮ ਨਾਲ। ਲੋ ਜੀ, ਫਾਈਨਲੀ ਘਰੇ ਪਹੁੰਚ ਗਏ ਆਪਾਂ, ਸਮਾਨ ਲਿਆਂਦਾ ਮਾਰਕੀਟ ਤੋਂ। ਇੱਕ ਪ੍ਰੋਬਲਮ ਆ ਗਈ ਯਾਰ, ਮੈਚ ਨਹੀਂ ਚੱਲ ਰਿਹਾ ਕ੍ਰਿਕਟ ਦਾ, ਸੈਮੀ ਫਾਈਨਲ ਮੈਚ। ਓਏ ਬਹੁਤ ਚੀਕਾਂ ਮਾਰੀ ਇਹਨਾਂ ਤੋਂ ਬਿਨਾਂ ਗੱਲ ਤੇ। ਮੀਂਹ ਪੈਣ ਲੱਗ ਗਿਆ ਯਾਰ ਮੈਚ ਦੇ ਵਿੱਚ, ਮੈਚ ਸਟਾਰਟ ਨਹੀਂ ਹੋਇਆ। ਅਸੀਂ ਕਾਹਲੀ ਕਾਹਲੀ ਚ ਆਏ ਵੀ ਉੱਥੇ ਮਾਰਕੀਟ ਤੋਂ ਵੀ ਮੈਚ ਦੇਖਣਾ ਜਾ ਕੇ, ਪਰ ਮੈਚ ਚੱਲ ਨਹੀਂ ਰਿਹਾ ਯਾਰ, ਵੈਰੀ ਬੈਡ। ਬਾਕੀ ਮੈਚ ਸਟਾਰਟ ਹੋਣ ਲੱਗਿਆ ਕ੍ਰਿਕਟ ਦਾ ਹੁਣ ਥੋੜ੍ਹੇ ਟਾਈਮ ਤੱਕ। ਪਹਿਲਾਂ ਮੀਂਹ ਪੈਂਦਾ ਸੀ, ਹੁਣ ਸਟਾਰਟ ਹੋਣ ਲੱਗਿਆ। ਹੁਣ ਦੇਖਣ ਲੱਗਿਆ ਅਸੀਂ ਮੈਚ ਬੈਠ ਕੇ ਟੌਰ ਨਾਲ। ਤੇ ਬਾਕੀ ਮਿਲਦੇ ਤੁਹਾਡੇ ਨਾਲ ਕੱਲ੍ਹ ਦੇ ਵਲੋਗ ਦੇ ਵਿੱਚ। ਉਦੋਂ ਲਈ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।